ਅਜ਼ਾਦੀ ਦਿਵਸ ਅਤੇ Janmashtami ਮੌਕੇ Shahkot 'ਚ ਭਾਰੀ ਪੁਲਿਸ ਫੋਰਸ ਦਾ FlagMarch. Shahkot ਮਾਣਯੋਗ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਜ਼ਾਦੀ ਦਿਵਸ ਅਤੇ Janmashtami ਦੇ ਮੌਕੇ ਤੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਬਣਾਉਣ ਦੇ ਲਈ ਸਬ ਡਿਵੀਜ਼ਨ Shahkot ਦੇ ਥਾਣਾ Shahkot, ਲੋਹੀਆਂ ਅਤੇ ਮਲਸੀਆਂ ਵਿੱਚ ਭਾਰੀ ਪੁਲਿਸ ਫੋਰਸ ਦੇ ਨਾਲ FlagMarch ਕੱਢਿਆ ਗਿਆ। ਇਸ ਦੌਰਾਨ ਸੰਵੇਦਨਸ਼ੀਲ ਥਾਵਾਂ ਦੀ ਜਾਂਚ, ਸ਼ੱਕੀ ਵਿਅਕਤੀਆਂ ਤੇ ਕਾਰਵਾਈ, ਹਾਈਡਜ਼ੋਨਸ ਦੀ ਤਲਾਸ਼ੀ ਅਤੇ ਬੀਸੀ ਵਿਅਕਤੀਆਂ ਦੀ ਪੜਤਾਲ ਕੀਤੀ ਗਈ। ਪੁਲਿਸ ਵੱਲੋਂ ਜਨਤਾ ਨੂੰ ਅਪੀਲ ਕੀਤੀ ਗਈ ਹੈ ਕਿ ਸ਼ੱਕੀ ਵਿਅਕਤੀਆਂ ਬਾਰੇ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਕਿ ਤਿਉਹਾਰ ਨੂੰ ਸ਼ਾਂਤੀ ਦੇ ਨਾਲ ਮਨਾਇਆ ਜਾ ਸਕੇ। Shahkot ਮਲਸੀਆਂ ਤੋਂ ਸੀਨੀਅਰ ਪੱਤਰਕਾਰ ਸਾਬੀ ਦਾਸੀਕੇ ਸ਼ਾਹਕੋਟੀ ਅਨਿਲ ਕੁਮਾਰ ਬੌਬੀ ਦੀ ਖਾਸ ਰਿਪੋਰਟ Doaba Public News channel ਲਈ। ਆਪਣੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ।
ਅੱਜ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਸਬ ਡਿਵੀਜ਼ਨ Shahkot ਦੇ ਥਾਣਾ Shahkot, ਲੋਹੀਆਂ, ਮਹਿਤਪੁਰਾ ਦੇ ਸਮੂਹ ਏਰੀਏ 'ਚ ਜਿਹੜੀ ਆ ਭਾਰੀ ਫੋਰਸ ਨਾਲ ਜਿਹੜਾ ਅੱਜ FlagMarch ਕੀਤਾ ਗਿਆ ਪੰਦਰਾਂ ਅਗਸਤ ਦੇ ਮੱਦੇਨਜ਼ਰ। ਔਰ ਅਸੀਂ ਅ, ਅੱਜ ਇਸੇ FlagMarch ਦੇ ਨਾਲ ਨਾਲ ਮਾੜੇ ਇਲਾਕੇ 'ਚ ਜਿਹੜੇ ਸਾਡੇ ਸ਼ੱਕੀ ਏਰੀਆ ਉਹਦੀ ਸਰਚ ਵੀ ਕੀਤੀ ਗਈ ਆ। ਨਾਲ ਨਾਲ ਜਿਹੜੇ ਸਾਡੇ ਹਾਈਡ ਆਊਟਸ ਨੇ, ਸਾਡੇ ਬੀਸੀਜ਼ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀ, ਉਹਨਾਂ ਦੇ ਰੇਡ ਵੀ ਕੀਤੇ ਗਏ ਆ। ਔਰ ਇਹ ਪ੍ਰੋਸੈਸ ਜਿਹੜਾ ਸਾਡਾ ਪੁਲਿਸ ਦਾ ਜਿਹੜਾ ਪਬਲਿਕ ਦੀ ਸਿਕਿਉਰਿਟੀ ਲਈ, ਹਰ ਇਨਸਾਨ ਦੀ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ FlagMarch ਤੇ ਸਰਚ ਕੀਤੀ ਗਈ ਹੈ। ਔਰ ਨਾਲ ਨਾਲ Janmashtami ਵੀ ਆ ਰਹੀ ਹੈ ਤੇ ਇਸ ਤਿਉਹਾਰ ਦੇ ਮੱਦੇਨਜ਼ਰ ਵੀ ਅਸੀਂ ਪਬਲਿਕ ਨੂੰ ਅਗਾਹ ਕਰਦੇ ਹਾਂ ਕਿ ਇਹ ਤਿਉਹਾਰ ਪੰਦਰਾਂ ਅਗਸਤ ਦੇ ਜਿਹੜੇ ਇਹ ਸਾਡਾ ਦਿਹਾੜਾ ਹੈ, ਇਹ ਬੜਾ ਉਤਸ਼ਾਹ ਨਾਲ ਮਨਾਇਆ ਜਾਵੇ ਤੇ ਪੁਲਿਸ ਦਾ ਅ, ਇਹ ਇੱਕ ਕਰਤੱਵ ਹੈਗਾ ਕਿ ਹਰ ਇਨਸਾਨ ਦੀ ਸੁਰੱਖਿਆ ਨੂੰ ਬਹਾਲ ਰੱਖਣਾ। Thank you.